ਸੋਸ਼ਲ ਮੀਡੀਆ ਪਲੇਟਫਾਰਮ X ਤੇ ਬ੍ਰਾਜ਼ੀਲ 'ਚ ਪਾਬੰਦੀ, ਵਰਤਨ ਤੇ ਲੱਗੇਗਾ ਵੱਡਾ ਜੁਰਮਾਨਾ। ਜੀ ਹਾਂ, ਬ੍ਰਾਜ਼ੀਲ ਐਲੋਨ ਮਸਕ ਦੇ ਇਸ ਸੋਸ਼ਲ ਮੀਡੀਆ ਪਲੇਟਫਾਰਮ X ਤੇ ਬ੍ਰਾਜ਼ੀਲ ਦੀ ਸੁਪਰੀਮ ਕੋਰਟ ਦੇ ਜੱਜ ਵੱਲੋਂ ਪਾਬੰਦੀ ਲਗਾਈ ਗਈ ਗਿਆ, ਜੋ ਹੁਣ ਲਾਗੂ ਹੋ ਗਈ ਗਈ ਆ। ਮਸਕ ਨੂੰ ਜੱਜ ਨੇ ਕੰਪਨੀ ਦਾ ਨਵਾਂ ਕਾਨੂੰਨੀ ਪ੍ਰਤੀਨਿਧੀ ਨਿਯੁਕਤ ਕਰਨ ਲਈ ਕਿਹਾ ਹੈ, ਪਰ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ। ਐਕਸ ਸ਼ੁੱਕਰਵਾਰ ਸ਼ਾਮ ਤੱਕ ਬ੍ਰਾਜ਼ੀਲ ਵਿੱਚ ਕੰਮ ਕਰ ਰਿਹਾ ਸੀ ਤੇ ਬ੍ਰਾਜ਼ੀਲ ਦੇ ਦੂਰਸੰਚਾਰ ਅਧਿਕਾਰੀਆਂ ਨੂੰ ਇਸ ਨੂੰ ਬੰਦ ਕਰਨ ਲਈ ਚੌਵੀ ਘੰਟਿਆਂ ਦਾ ਸਮਾਂ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਬੈਨ ਤੋਂ ਬਾਅਦ ਐਕਸ ਐਕਸੈਸ ਕਰਨ ਵਾਲੇ ਯੂਜ਼ਰ ਤੇ ਹਰ ਰੋਜ਼ ਕਰੀਬ ਸਾਢੇ ਸੱਤ ਲੱਖ ਰੁਪਏ ਜੁਰਮਾਨਾ ਲਗਾਇਆ ਜਾਵੇਗਾ। ਐਪਲ ਅਤੇ ਗੂਗਲ ਨੂੰ ਐਕਸ ਨੂੰ ਆਨਲਾਈਨ ਸਟੋਰਾਂ ਤੋਂ ਬਲੌਕ ਕਰਨ ਲਈ ਪੰਜ ਦਿਨ ਦਾ ਸਮਾਂ ਮਿਲਿਆ ਹੈ। ਇਸ ਦੇ ਨਾਲ ਹੀ ਇੰਟਰਨੈਟ ਸੇਵਾ ਪ੍ਰਦਾਤਾਵਾਂ ਨੂੰ ਬਲਾਕ ਕਰਨ ਲਈ ਪੰਜ ਦਿਨ ਦਾ ਸਮਾਂ ਵੀ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਕੰਪਨੀ ਨੇ ਵਾਰ-ਵਾਰ ਅਤੇ ਜਾਣਬੁੱਝ ਕੇ ਅਦਾਲਤੀ ਹੁਕਮਾਂ ਦੀ ਅਣਗਹਿਲੀ ਕੀਤੀ ਹੈ। ਉਹਨਾਂ ਨੇ ਆਦੇਸ਼ ਵਿੱਚ ਇਹ ਲਿਖਿਆ ਹੈ ਕਿ ਬ੍ਰਾਜ਼ੀਲ 'ਚ ਵੀ ਪੀ ਐਨ ਰਾਹੀਂ ਐਕਸ ਦੀ ਵਰਤੋਂ ਕਰਨ ਵਾਲੇ ਯੂਜ਼ਰ ਤੇ ਹਰ ਰੋਜ਼ ਅਠਾਸੀ ਸੌ ਚੁਹੱਤਰ ਡਾਲਰ, ਲਗਭਗ ਸਾਢੇ ਸੱਤ ਸੱਤ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ। ਰਿਪੋਰਟ ਦੇ ਅਨੁਸਾਰ ਮਸਕ ਨੇ ਗਲਤ ਜਾਣਕਾਰੀ ਫੈਲਾਉਣ ਵਾਲੇ ਕੁਝ ਖਾਤਿਆਂ ਨੂੰ ਹਟਾਉਣ ਦੇ ਅਦਾਲਤੀ ਆਦੇਸ਼ ਦੇ ਵਿਰੋਧ ਵਿੱਚ ਇਸ ਮਹੀਨੇ ਦੇ ਸ਼ੁਰੂ ਵਿੱਚ ਬ੍ਰਾਜ਼ੀਲ ਵਿੱਚ ਐਕਸ ਦੇ ਦਫ਼ਤਰ ਬੰਦ ਕਰਨ ਕਰ ਦਿੱਤਾ ਸੀ। ਤੁਹਾਨੂੰ ਕਿਸ ਤਰ੍ਹਾਂ ਲੱਗਾ ਇਹ ਫੈਸਲਾ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।